ਤੁਹਾਡਾ ਨਾਂ ਕੀ ਹੈ ਜੀ?
नदीम गौरी, रियासत पटियाला के हैं पीछे से सब, ये जितने भी हैं यहाँ पे।
ਨਦੀਮ ਗੌਰੀ। ਰਿਆਸਤ ਪਟਿਆਲਾ ਦੇ ਨੇ?
हाँ जी, रियासत पटियाला समाना और हमारा सरहंद शरीफ है शायद अब भी उधर
ਅੱਛਾ ਜੀ ਜੀ ਸਰਹੰਦ ਸ਼ਰੀਫ ਦੇ।
सरहंद शरीफ इलाका है, वहाँ से हम आए हुए हैं सर। वहाँ
ਜੀ ਬਿਲਕੁਲ, ਸਰਹੰਦ ਹੈਗਾ ਉੱਥੇ, ਸਰਹੰਦ ਸਾਹਿਬ।
सरहंद यानी ये समाना, मछेटा, छिंटा वाली, ये गाँव के साथ साथ वहाँ हमारे बुज़ुर्ग बताते हैं।
ਸੰਤਾਲੀ ਚ ਆਏ ਸੀ ਕੋਈ?
ਜੀ ਜੀ।
ਕਿੱਦਾਂ ਆਏ ਸੀ? ਸਭ ਖੈਰੀਅਤ ਆਏ ਸੀ? ਕੋਈ ਦੱਸਿਆ ਉਹਨਾਂ ਨੇ ਕਿ ਨਹੀਂ?
ਨਹੀਂ, ਸਾਡੇ ਬਲਕਿ ਦਾਦਾ ਜੀ ਦੇ ਭਾਈ ਵੀ ਰਸਤੇ 'ਚ ਕੋਈ ਇੱਕ ਚਾਚਾ ਜੀ ਬਚੇ ਤੇ ਇੱਕ ਵਾਲਿਦ ਸਾਹਿਬ ਬਚੇ ਨੇ, ਬਾਕੀ ਤੇ ਕੋਈ ਨਹੀਂ ਸਾਡੇ ਕੋਲ ਬਚਿਆ।
ਅੱਛਾ
ਇੱਥੇ ਹੀ ਫਿਰ ਸਾਡੀਆਂ ਫੈਮਲੀਆਂ ਆਬਾਦ ਹੋਈਆਂ।
ਅੱਛਾ, ਇਹ ਗੁਰਦੁਆਰਾ ਕਿੱਦਾਂ ਦਾ ਸੀਗਾ ਪਹਿਲੇ? ਪਿੱਛੇ ਹੋਰ ਵੀ ਹੈਗਾ ਜਾਂ ਇਸ ਨੁੱਕਰ ਤੱਕ ਹੀ ਹੈ?
ਇਸ ਨੁੱਕਰ ਤੱਕ ਹੀ ਹੈ ਜੀ, ਇਸ ਨੁੱਕਰ ਤੱਕ ਹੀ ਹੈ, ਬਲਕਿ ਇਨਕੇ ਮਾਲੂਮਾਤ ਇਹਨਾਂ ਕੋਲ ਜ਼ਿਆਦਾ ਹੈ ਸਾਡੇ।
ਅੱਛਾ, ਇਹ ਭਾਜੀ ਗੁੱਸੇ 'ਚ ਬੜੇ ਆ, ਮੈਂ ਤਾਂ ਡਰਦਾ, ਮੈਂ ਕਿਹਾ ਯਾਰ ਸਾਨੂੰ ਇੱਥੇ ਫੜ ਹੀ ਨਾ ਲੈਣ।
ਨਹੀਂ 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 ਨਹੀਂ, ਸਹੀ ਗੱਲ ਦੱਸ ਕੱਲ ਭਾਈ।
ਨਹੀਂ ਨਹੀਂ, ਤੁਹਾਨੂੰ ਨਹੀਂ ਮੈਂ ਫੜਦਾ, ਤੁਹਾਨੂੰ ਮੈਂ ਕੀ ਫੜਨਾ, ਤੁਸੀਂ ਸਾਡੇ ਕੋਲ ਜ਼ਿਆਦਾ ਬਿਹਤਰ ਹੋ।
ਅੱਛਾ, ਥੋੜਾ ਬਹੁਤ ਗੁਰਦੁਆਰੇ ਬਾਰੇ ਦੱਸੋ, ਕਦੋਂ ਤੁਸੀਂ ਆਬਾਦ ਹੋਏ ਹੋ ਇੱਥੇ?
ਬਸ ਇਹ ਜਿਸ ਵੇਲੇ ਸੰਤਾਲੀ ਨੂੰ ਪਾਕਿਸਤਾਨ ਬਣਿਆ, ਉਸ ਵਕਤ ਸਾਡੇ ਵੜ ਕੇ ਆਏ ਸੀ।
ਹਾਂ ਹਾਂ
ਉਹਨਾਂ ਆ ਕੇ ਇੱਥੇ ਨਾ ਸਟੇਜ ਟੂ ਕੀਤਾ।
ਹਾਂ ਹਾਂ
ਸਟੇਜ ਟੂ ਕਰਨ ਤੋਂ ਬਾਅਦ ਫਿਰ ਕੁਝ ਅਰਸਾ ਇੰਝ ਹੀ ਰਹੇ ਨੇ ਉਹ।
ਹਾਂ ਹਾਂ
ਉਹਨਾਂ ਦਾ ਪ੍ਰੋਗਰਾਮ ਕੋਈ ਨਹੀਂ ਸੀ ਇੱਥੇ ਰਹਿਣ ਦਾ, ਲੇਕਿਨ ਫਿਰ ਸਦਰ ਅਯੂਬ ਜਿਸ ਵਕਤ ਆਇਆ, ਉਹਨਾਂ ਨੇ ਇਹਨੂੰ ਮੁਹਾਜਰ ਕਰਾ ਦੇ ਛੱਡਿਆ। ਇਹ ਸਾਰੀ ਫਿਲਮ ਹੈਗੀ ਹੈ ਇੱਥੇ।
ਇਹ ਫਿਲਮ ਹੈ?
ਹਾਂ, ਇਹ ਫਿਲਮ ਹੀ ਹੈ।
ਅੱਛਾ ਅੱਛਾ, ਇਹ ਜਗ੍ਹਾ ਦਾ ਕੀ ਨਾਂ ਹੈ, ਅਗਰ ਕੋਈ ਬੰਦਾ ਮੇਰੇ ਤੋਂ ਇਲਾਵਾ?
ਹਾਂ। ਉਹ ਇਹ ਗੁਰਦੁਆਰਾ ਮਾਈਆਂ ਦਾ ਪਹਿਲਾਂ ਲਿਖਿਆ ਸੀ, ਇਹੀ ਚੱਲਦਾ ਆ ਰਿਹਾ।
ਨਹੀਂ ਨਹੀਂ, ਵੈਸੇ ਪੰਜ ਵੜ ਵੀ ਇਹਨੂੰ ਆਖਦੇ ਨੇ।
ਜਿਹੜਾ ਇਹ ਇਲਾਕਾ ਹੈ ਨਾ ਆਪਣਾ Mandi Bahauddin, ਇਹਦੇ ਜ਼ਿਆਦਾ ਤੁਹਾਡੀ ਕਮਿਊਨਿਟੀ ਸੀ, ਸਿੱਖਾਂ ਦੀ, ਹਿੰਦੂਆਂ ਦੀ, ਜੋ ਬਿਜ਼ਨਸਮੈਨ ਲੋਕ ਸਨ। ਜਿਸ ਵਕਤ ਸੰਤਾਲੀ ਦਾ ਫਸਾਦ ਹੋਇਆ, ਤੁਸੀਂ ਉਧਰ ਭੱਜ ਗਏ, ਅਸੀਂ ਇੱਧਰ ਵੜ ਗਏ। ਅਸੀਂ ਉਧਰੋਂ ਕੋਲੋਂ ਜੋ ਐਵੇਂ ਇੱਧਰ ਨਿਕਲ ਆਇਆ ਕਸ਼ਮੀਰ ਚੋਂ। ਸਾਡਾ ਅਲੱਗ ਇੱਥੇ ਆਉਣਾ ਬਣਦਾ ਨਹੀਂ ਸੀ। ਬਸ ਜੋ ਅੱਲਾਹ ਤਾਲਾ ਨੂੰ ਮਨਜ਼ੂਰ ਹੈ, ਹੋ ਕੇ ਰਹਿੰਦਾ।
ਨਹੀਂ, ਕਸ਼ਮੀਰ ਤੇ ਬਹੁਤ ਸੋਹਣਾ ਹੈ।
ਉਹ ਤੇ ਖੂਬਸੂਰਤ ਹੈ ਨਾ, ਉਹੀ ਨਾ, ਅਸੀਂ ਜੰਨਤ ਚੋਂ ਆਏ ਆ, ਇਹ ਸਾਨੂੰ ਇੱਥੋਂ ਕੱਢ ਰਹੇ ਨੇ ਦੋਜ਼ਖ ਚੋਂ। ਉਹ ਅਸੀਂ ਕਿਹਾ ਜੰਨਤ ਛੱਡ ਗਿਆ, ਸਾਨੂੰ ਦੋਜ਼ਖ ਤੋਂ ਨਾ ਨਾ ਕੱਢੋ। ਇਹਨੂੰ ਸਮਝਾਓ ਜਰਾ ਤੁਸੀਂ ਵੀ।
ਚਲੋ ਜੀ, ਗਾਹਕ ਆ ਗਿਆ ਉਹਨਾਂ ਦੇ।
ਆ ਗਾਹਕ ਸਾਡੇ ਆਂਦੇ ਸਾਰੀ ਦਿਹਾੜੀ, ਤੁਸੀਂ ਆ ਗਏ, ਤੁਹਾਨੂੰ ਤਾਂ ਬੜਾ ਗਾਹਕ ਹੀ ਕੋਈ ਨਹੀਂ।
ਕੋ- ਕਿੰਨੇ ਕੁ ਗੁਰਦੁਆਰੇ ਆਏ ਸੀ Mandi Bahauddin ਦੇ ਵਿੱਚ?
Mandi Bahauddin ਦੇ ਵਿੱਚ ਇੱਥੇ ਕਰੀਬ ਕਰੀਬ ਦੋ ਗੁਰਦੁਆਰੇ ਨੇ, ਇੱਕ ਇਹ ਵਾਲਾ ਤੇ ਇੱਕ ਕਮੇਟੀ ਬਾਜ਼ਾਰ ਵਿੱਚ ਹੈ।
ਅੱਛਾ, ਵਸਿੰਦਿਆਂ ਦੇ ਕੋਈ ਘਰ ਹੈਗੇ ਆ ਇੱਥੇ ਕਿ ਨਹੀਂ?
ਨਹੀਂ, ਇੱਥੇ ਕੋਈ ਨਹੀਂ ਹੈ।
ਅੱਛਾ ਅੱਛਾ, ਸਹੀ ਸਹੀ। ਇਹ ਸਾਰੇ ਮਹਾਜ, ਪੂਰਾ ਸ਼ਹਿਰ ਹੀ ਮਹਾਜਰਾਂ ਦਾ?
हाँ जी हाँ जी, पूरा शहर, पूरा शहर, पूरा शहर सब इंडिया से माइग्रेट है।
ਅਕਸਰੀਅਤ ਮਹਾਜਰਾਂ ਦੀ।
ਅੱਛਾ
ਅੰਦਰੂਨੇ ਸ਼ਹਿਰ ਸਾਰੇ ਅ, ਹਰਿਆਣਵੀ ਸਪੀਕਿੰਗ ਨੇ ਔਰ ਇੱਥੇ ਦੇ ਨਾਲ ਜਿਹੜੇ ਅ, ਪਿੰਡ ਹੋ ਗਏ, ਜਿਸ ਤਰ੍ਹਾਂ ਦੋ ਚੱਕ ਜਨੂਬੀ, ਦੋ ਚੱਕ ਸ਼ਮਾਲੀ, ਉਹ ਅਸੀਂ ਹੁਸ਼ਿਆਰਪੁਰੀ ਔਰ ਇਸ ਤਰ੍ਹਾਂ ਕਸ਼ਮੀਰੀ।
ਅੱਛਾ
ਹੁਸ਼ਿਆਰਪੁਰੀ ਤੇ ਗੋਜਰੀ ਬੋਲਦੇ ਆ।
ਹਾਂਜੀ।
ਅੱਛਾ ਅੱਛਾ।